ਸਤਿ ਸ਼੍ਰੀ ਅਕਾਲ ਜੀ, ਮੈਂ ਬੱਬੂ, ਤੁਸੀਂ ਮੇਰਾ ਮਾਣ। ਆਏ ਫਿਰ ਲਾ ਦੀ ਰੌਣਕ।
ਵੈਸੇ ਤਾਂ ਪੰਜਾਬ ਦੇ ਵਿੱਚ ਅਜਿਹੇ ਟੁੱਚੇ ਵਿਦਵਾਨਾਂ ਦੀ ਕੋਈ ਕਮੀ ਨਹੀਂ ਹੈ, ਇੱਟ ਚੁੱਕਿਆ ਅਜਿਹਾ ਵਿਦਵਾਨ ਸਾਹਮਣੇ ਆ ਹੀ ਜਾਂਦਾ ਹੈ। ਦੋਸਤੋ, ਅੱਜ ਆਪਾਂ ਅਜਿਹੇ ਟੁੱਚੇ ਵਿਦਵਾਨ ਦੀ ਗੱਲ ਕਰਾਂਗੇ ਜੋ ਕਿ ਆਪਣੇ ਆਪ ਨੂੰ ਪੰਜਾਬ ਦਾ carryminati ਸਮਝਦਾ ਹੈ।
रुको जरा, सबर करो।
ਦੋਸਤੋ, ਮੇਰੀ ਮੁਰਾਦ ਹੈ ਭੇਡਾਂ ਦਾ ਲੇਲਾ Param khela. ਦੋਸਤੋ, ਇਹ ਉਹ ਪ੍ਰਜਾਤੀ ਹੈ ਜੋ ਕਿ ਹਰ ਰੋਜ਼ ਕੁਝ ਨਾ ਕੁਝ ਨਵੀਂ ਭੋਰਨ ਦੀ ਸਮਰੱਥਾ ਰੱਖਦੀ ਹੈ। ਦੋਸਤੋ, Punjabi music industry ਦੇ ਵਿੱਚ ਅੱਧੀ ਤੋਂ ਵੱਧ ਕੰਟਰੋਵਰਸੀਆਂ ਇਹਨਾਂ ਬੰਦਿਆਂ ਦੀਆਂ ਕ੍ਰੀਏਟ ਕੀਤੀਆਂ ਹੋਈਆਂ ਹਨ। ਜਦੋਂ ਸਿੱਧੂ ਮੂਸੇਵਾਲਾ ਜਿਉਂਦਾ ਸੀ ਤੇ ਇਹ ਸਿੱਧੂ ਮੂਸੇਵਾਲਾ ਨੂੰ ਮੰਦਾ ਚੰਗਾ ਬੋਲਦਾ ਸੀ, ਤੇ ਅੱਜ ਕੱਲ੍ਹ ਇਹ Babbu Maan ਦੇ ਦੁਆਲੇ ਹੋਇਆ ਹੋਇਆ ਹੈ। ਦੋਸਤੋ, ਇਹ ਇਸ ਦਾ ਕਸੂਰ ਨਹੀਂ ਹੈ, ਇਸ ਪ੍ਰਜਾਤੀ ਦੇ ਵਿੱਚ ਇੱਕ ਖਾਸ ਕਿਸਮ ਦਾ ਕੀੜਾ ਪਾਇਆ ਜਾਂਦਾ ਹੈ ਦੋਸਤੋ, ਜੋ ਕਿ ਇਹਨਾਂ ਨੂੰ ਟਿਕਣ ਨਹੀਂ ਦਿੰਦਾ ਹੈ ਤੇ ਇਹਨਾਂ ਨੂੰ ਸਮੇਂ-ਸਮੇਂ ਦੇ ਉੱਤੇ ਬੁੜਕਣ ਦੇ ਲਈ ਮਜਬੂਰ ਕਰਦਾ ਹੀ ਰਹਿੰਦਾ ਹੈ। ਆਪਾਂ ਇਹਨੂੰ ਸੁਣਾਵਾਂਗੇ ਅੱਜ ਇੱਕ ਸ਼ੇਰ ਜੋ ਕਿ ਇਹਦੇ ਲਈ ਇੱਕ ਖਾਸ ਸ਼ੇਰ ਹੈ। ਮੱਕੀ ਦੀ ਰੋਟੀ ਸਰ੍ਹੋਂ ਦਾ ਸਾਗ, ਮੂੰਹ 'ਚ ਪਾ ਕੇ ਤੇਰੇ ਉੱਥੋਂ ਕੱਢਣੀ ਡਾਂਗ। ਦੋਸਤੋ, ਇਹੋ ਜਿਹੀਆਂ ਹੋਰ ਵੀ ਬਹੁਤ ਸਾਰੀਆਂ ਭੇਡਾਂ ਹਨ ਜੋ ਕਿ ਸਾਬਤ ਕਰਨ ਦੇ ਵਿੱਚ ਲੱਗੀਆਂ ਹੋਈਆਂ ਹਨ ਕਿ Babbu Maan ਬਿਲਕੁਲ ਬੇਕਾਰ ਹੋ ਚੁੱਕਾ ਹੈ, Babbu Maan ਨੂੰ ਕੋਈ ਵੀ ਕੰਮ ਦੇ ਕੇ ਰਾਜੀ ਨਹੀਂ ਹੈ। ਤੇ ਦੋਸਤੋ, ਅੱਜ ਆਪਾਂ ਇਸ ਵੀਡੀਓ ਦੇ ਰਾਹੀਂ ਇਹਨਾਂ ਦੇ ਲੜ ਰਹੇ ਕੀੜੇ ਦੇ ਉੱਤੇ ਥੋੜ੍ਹੀ ਜਿਹੀ ਫਰਨੈਲ ਪਾ ਕੇ ਉਸ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਭੇਡਾਂ ਦੇ ਲੇਲੇ ਨੂੰ ਇਹ ਵੀ ਦਿਖਾਵਾਂਗੇ ਕਿ ਇਸ ਦੇ ਲੱਗਦੇ ਨੇ ਪਿਛਲੇ ਇੱਕ ਮਹੀਨੇ ਦੇ ਵਿੱਚ ਕਿਹੜੇ-ਕਿਹੜੇ ਪ੍ਰੋਜੈਕਟ ਕੰਪਲੀਟ ਕੀਤੇ ਹਨ ਤੇ ਪਿਛਲੇ ਇੱਕ ਮਹੀਨੇ ਦੇ ਵਿੱਚ ਕਿੰਨੇ ਸ਼ੋਅ ਲਾਏ ਹਨ। ਜਿਸ ਨੂੰ ਤੂੰ ਫ੍ਰੀ ਦੱਸਦਾ ਸੀ ਉਸ ਨੂੰ ਸਾਹ ਲੈਣ ਦਾ ਵੀ ਵਕਤ ਨਹੀਂ ਮਿਲਿਆ, ਕਿੰਨੇ ਗਾਣੇ ਤੇ ਇੱਕ ਫਿਲਮ ਵੀ ਆ ਰਹੀ ਹੈ। ਦੋਸਤੋ, ਵੀਡੀਓ ਨੂੰ ਪੂਰਾ ਅਖੀਰ ਤੱਕ ਜ਼ਰੂਰ ਦੇਖ ਕੇ ਜਾਇਓ, ਵੀਡੀਓ ਚੰਗੀ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ। ਸੋ ਆਓ ਵਧਦੇ ਹਾਂ ਆਪਣੀ ਵੀਡੀਓ ਦੇ ਵੱਲ।
ਪਿੰਡ ਮਾਣੂਕੇ ਸੰਧੂ, ਮਾਰਚ ਅਠਾਰਾਂ ਸ਼ਾਮੀ ਛੇ ਵਜੇ। ਮਾਰਚ ਬਾਰਾਂ ਸ਼ਾਮੀ ਛੇ ਵਜੇ ਸਾਡਾ ਲੋਕਲ ਸ਼ਹਿਰ ਬਾਗਾਂ ਵਾਲਾ। ਦਸ ਮਾਰਚ ਸ਼ਾਮੀ ਛੇ ਵਜੇ ਮੁੱਲਾਂਪੁਰ। ਸੱਤ ਮਾਰਚ ਸ਼ਾਮ ਨੂੰ ਛੇ ਵਜੇ ਸੁਖਮਨੀ ਕਾਲਜ ਡੇਰਾ। ਮਾਰਚ ਛੇ ਸ਼ਾਮੀ ਛੇ ਵਜੇ ਇੱਕ ਵਾਰੀ ਫੇਰ ਬੱਲੋ ਮਾਜਰੇ। ਇੱਕ ਮਾਰਚ ਕਪੂਰਥਲਾ ਸ਼ਾਮੀ ਛੇ ਵਜੇ। ਪੱਚੀ ਫਰਵਰੀ ਸ਼ਾਮੀ ਛੇ ਵਜੇ ਦਿੜਬਾ। ਸੋਲਾਂ ਫਰਵਰੀ ਪਿੰਡ ਰੁੜਕਾ Y F C club.
ਚੌਦਾਂ ਫਰਵਰੀ ਸਰਸਾ ਨੰਗਲ, ਇਹ ਆਪਣੇ ਭਰਾ ਜਿਹੜੇ ਟਰਾਂਸਪੋਰਟਰ ਹੈ।
ਨੌਂ ਫਰਵਰੀ ਪਿੰਡ ਬੱਲੋ ਮਾਜਰਾ। ਸਤਿ ਸ਼੍ਰੀ ਅਕਾਲ ਜੀ, ਮੈਂ ਬੱਬੂ, ਤੁਸੀਂ ਮੇਰਾ ਮਾਣ। ਪਿੰਡ ਬੱਲੋ ਮਾਜਰਾ, ਨੌਂ ਫਰਵਰੀ ਸ਼ਾਮ ਛੇ ਵਜੇ।